ਗੁਰਾਇਆ ਦੇ ਸੰਧੂ ਕੰਪਲੈਕਸ ਵਿਖੇ 14 ਸਤੰਬਰ ਦਿਨ ਐਤਵਾਰ ਨੂੰ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੁੱਢਾ ਦਲ ਫੁੱਟਬਾਲ ਕਲੱਬ ਦੇ ਸਰਦਾਰ ਸੁਰਜੀਤ ਸਿੰਘ ਅਤੇ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਦੱਸਿਆ ਕਿ ਗੁਰਾਇਆ ਦੀ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ, ਗੀਤਾ ਭਵਨ ਗੁਰਾਇਆ, ਗੁਰਾਇਆ ambulance welfare society, rotary club Goraya, Shiv Shakti ਸੇਵਾ ਮੰਡਲ ਗੁਰਾਇਆ ਅਤੇ ਹੋਰ ਸਮਾਜ ਸੇਵੀ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਕੁਲਵਿੰਦਰ ਸਿੰਘ ਸੰਧੂ ਦੀ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੰਧੂ ਕੰਪਲੈਕਸ ਵਿਖੇ ਸਵੇਰੇ 9 ਵਜੇ ਤੋਂ 2 ਵਜੇ ਤੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਖੂਨਦਾਨੀਆਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਵਿਜੇ ਸ਼ਰਮਾ, ਪੀਐਸ ਢਿੱਲੋਂ, ਬਹਾਦਰ ਸਿੰਘ, ਕੁਲਵਿੰਦਰ ਸੰਧੂ ਹਾਜ਼ਰ ਸਨ।
ਅੱਜ ਸੰਧੂ ਕੰਪਲੈਕਸ ਵਿਖੇ ਜਿਹੜੀ ਹੈਗੀ ਆ ਸਾਡੀ ਮੀਟਿੰਗ ਹੋਈ ਹੈ ਕੈਂਪ ਨੂੰ ਲੈ ਕੇ। ਜਿਹੜੇ ਸੰਧੂ ਸਾਹਿਬ ਸਾਡੇ ਹੈਗੇ, ਇਹਨਾਂ ਦੀ ਬੇਟੀ ਦੇ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਹੈ ਜਿਹੜਾ 21 ਤਰੀਕ ਨੂੰ ਦਿਨ ਐਤਵਾਰ ਸੰਧੂ ਲੋਕੇਸ਼ਨ ਜਿਹੜੀ ਹੈਗੀ ਹੈ ਸੰਧੂ ਕੰਪਲੈਕਸ ਵਿੱਚ ਜਿਹੜਾ ਲਗਾਉਣਾ ਤੈਅ ਕੀਤਾ। ਸੋ ਸਾਰਿਆਂ ਨੂੰ ਬੇਨਤੀ ਹੈ, ਜੋ ਵੀ ਇਸ ਮਾਧਿਅਮ ਰਾਹੀਂ ਦੇਖ ਰਹੇ ਆ, ਮੈਂ ਅਪੀਲ ਵੀ ਕਰਦਾ, ਬੇਨਤੀ ਵੀ ਕਰਦਾ ਕਿ ਤੁਸੀਂ ਸਾਰੇ ਜਣੇ ਆਓ, ਆਪਾਂ ਇੱਕ ਇੱਕ ਜਿਹੜਾ ਖੂਨ ਦਾ ਦਾਨ ਹੈ ਦੇ ਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਈਏ, ਕਿਉਂਕਿ ਤੁਹਾਡੇ ਦੁਆਰਾ ਦਿੱਤਾ ਗਿਆ ਬਲੱਡ ਕਿਸੇ ਤਿੰਨ ਬੰਦਿਆਂ ਦੀ ਜ਼ਿੰਦਗੀ ਨੂੰ ਬਚਾਉਂਦਾ। ਸੋ ਜਿਹੜਾ ਆਪਾਂ ਨੂੰ ਰੱਬ ਨੇ ਮੌਕਾ ਦਿੱਤਾ, ਕਿਉਂ ਨਾ ਇਹਦਾ ਫਾਇਦਾ ਲਿਆ ਜਾਵੇ ਔਰ ਖੂਨਦਾਨ ਕਰਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਾਈ ਹੋਇਆ ਜਾਵੇ। ਔਰ ਮੈਂ ਦੁਬਾਰਾ ਨਾਲ ਨਾਲ ਇਹ ਵੀ ਬੇਨਤੀ ਕਰਦਾ ਕਿ ਸਾਡੇ ਨਾਲ ਸਹਿਯੋਗੀ ਟੀਮਾਂ ਜਿਹੜੀਆਂ ਹੈਗੀਆਂ ਗੁਰਾਇਆਂ ਦੀਆਂ, ਜਿੰਨੀਆਂ ਵੀ ਧਾਰਮਿਕ, ਰਾਜਨੀਤਿਕ ਔਰ ਜਿਹੜੀਆਂ ਸਾਰੀਆਂ ਸੰਸਥਾਵਾਂ ਹੈਗੀਆਂ, ਨਾਲ ਸਾਨੂੰ ਸਹਿਯੋਗ ਕਰਦੀਆਂ ਪਈਆਂ, ਜਿਹਦੇ ਵਿੱਚ ਬੁੱਢਾ ਦਲ ਫੁੱਟਬਾਲ ਕਲੱਬ ਦੀ ਟੀਮ ਖਾਸ ਕਰਕੇ ਸਾਡੇ ਨਾਲ ਐਸੋਸੀਏਟ ਹੈ। ਸੋ ਦੁਬਾਰਾ ਤੋਂ ਬੇਨਤੀ ਕਰਦਾ ਕਿ ਤੁਸੀਂ ਆਓ, ਬਲੱਡ ਦਾਨ ਕਰੋ। ਹਰ ਇੱਕ ਖੂਨਦਾਨੀ ਨੂੰ ਅਸੀਂ ਮੈਡਲ ਨਾਲ ਔਰ ਸਰਟੀਫਿਕੇਟ ਨਾਲ ਸਨਮਾਨਿਤ ਕਰਾਂਗੇ ਔਰ ਪੂਰੀ ਆਓ ਭਗਤ ਹੋਏਗੀ। ਸਾਰਿਆਂ ਦੀ ਰਿਫਰੈਸ਼ਮੈਂਟ ਲਈ ਵਿਸ਼ੇਸ਼ ਰੱਖਿਆ ਹੋਇਆ ਪ੍ਰੋਗਰਾਮ। ਸੋ ਸਾਰਿਆਂ ਨੂੰ ਦੁਬਾਰਾ ਤੋਂ ਬੇਨਤੀ ਹੈ ਕਿ ਖੂਨਦਾਨ ਕੈਂਪ ਦਾ ਹਿੱਸਾ ਬਣੋ ਔਰ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਓ। ਸਮਾਂ 9 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਜਿਹੜਾ ਹੈ ਸਮਾਂ ਐਤਵਾਰ ਦਾ। ਸੋ ਦਿਨ ਐਤਵਾਰ, 21 ਤਰੀਕ ਸਤੰਬਰ ਦਾ ਮਹੀਨਾ 2025, ਔਰ ਗੁਰੂ ਦਾ ਜਿਹੜਾ ਲੰਗਰ ਹੈ ਅਟੁੱਟ ਚਲਾਇਆ ਜਾਏਗਾ। ਸੋ ਸਾਰਿਆਂ ਸੰਗਤਾਂ ਨੂੰ ਦੁਬਾਰਾ ਤੋਂ ਬੇਨਤੀ ਹੈ ਕਿ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਸੰਧੂ ਸਾਹਿਬ ਦੇ ਆਫਿਸ ਵਿੱਚ ਇਕੱਠੇ ਹੋਏ ਆ। ਇਹਨਾਂ ਦਾ ਬੇਟੀ ਦਾ ਬਰਥਡੇ ਆ। ਉਸ ਬੇਟੀ ਦੇ ਬਰਥਡੇ ਨੂੰ ਸੈਲੀਬ੍ਰੇਟ ਕਰਨ ਦੇ ਲਈ ਇਹਨਾਂ ਨੇ ਬਹੁਤ ਵੱਡਾ ਤੇ ਸੋਹਣਾ ਇੱਕ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੈਂਪ ਲਾ ਰਹੇ ਆ।
ਇੱਥੇ ਹੀ ਜਿਹੜੀ ਆਪਣੀ ਗੁਰਾਇਆ ਸੁਸਾਇਟੀ ਹੈਗੀ ਆ, ਉਹਦੇ ਸਾਹਮਣੇ ਇਹਨਾਂ ਦਾ ਆਫਿਸ ਆ, ਇੱਥੇ ਹੀ ਇਹਨਾਂ ਨੇ ਲਗਾਉਣਾ ਤੇ ਉਹਦੀ ਤਰੀਕ ਰੱਖੀ ਹੈਗੀ ਆ 21 ਤਰੀਕ ਨੂੰ, ਇਸੇ ਮਹੀਨੇ ਦੀ 21 ਤਰੀਕ ਨੂੰ ਬਲੱਡ ਡੋਨੇਸ਼ਨ ਕੈਂਪ ਲੱਗੂਗਾ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਕੋਲ ਆਉਣ, ਜਿਸ ਵੀ ਕਿਸੇ ਡੋਨਰ ਨੇ ਆਉਣਾ, ਸਾਡੇ ਕੋਲ ਨਾਂ ਲਿਖਾਉਣ, ਅਸੀਂ ਉਹਦਾ ਧੰਨਵਾਦ ਵੀ ਕਰਦੇ ਤੇ ਉਹਦੇ ਨਾਲ ਅੱਗੇ ਵੀ ਰਾਬਤਾ ਹੋਊਗਾ। ਬਹੁਤ ਭਲੇ ਦਾ ਕੰਮ ਹੈ, ਮਨੁੱਖਤਾ ਦੇ ਬਲੱਡ ਦੇਣਾ ਸਭ ਤੋਂ ਉੱਚਾ ਉੱਚਾ ਜਿਹਨੂੰ ਕਹਿ ਸਕਦੇ ਹਾਂ। ਜਦ ਆਪਾਂ ਲੜਕੀਆਂ ਦਾ ਕਹੀਦਾ ਵੀ ਦਾਨ ਕਰਨਾ ਬਹੁਤ ਵੱਡਾ ਦਾਨ ਆ, ਬਲੱਡ ਦਾਨ ਕਰਨਾ ਵੀ ਬਹੁਤ ਵੱਡਾ ਦਾਨ ਆ। Thank you very much, thank you very much.